ਸਤਿ ਸ਼੍ਰੀ ਅਕਾਲ ਜੀ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਬੈਂਸ। ਆਪ ਸਭ ਨੂੰ ਪਤਾ ਹੈ ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਅਸੀਂ ਬੜਾ ਅਸੀਂ ਬੜੀ ਸ਼ਰਧਾ, ਸਤਿਕਾਰ ਤੇ ਮਰਿਆਦਾ ਨਾਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਅਸੀਂ ਮਨਾ ਰਹੇ ਹਾਂ। ਇਸੇ ਉਪਰਾਲੇ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਰੂਪਨਗਰ ਵੱਲੋਂ ਇੱਕ ਹੋਰ ਕੋਸ਼ਿਸ਼ ਕੀਤੀ ਗਈ ਹੈ, ਇੱਕ ਵੈਬਸਾਈਟ ਤੇ ਇੱਕ ਐਪ ਬਣਾਈ ਗਈ ਹੈ। ਮੇਰੀ ਇੱਛਾ ਹੈ ਕਿ ਆਪ ਸਭ ਇਹ ਵੈਬਸਾਈਟ ਤੇ ਇਹ ਐਪ ਜਰੂਰ ਸਭ ਨਾਲ ਸਾਂਝੀ ਕਰੋ, ਜਿਹੜੀ ਜਿਹੜੀ ਵੀ ਸੰਗਤ ਅਨੰਦਪੁਰ ਸਾਹਿਬ ਚ ਆ ਰਹੀ ਹੈ ਉਹਨਾਂ ਦੀ ਸਹੂਲਤ ਦੇ ਲਈ। ਵੈਬਸਾਈਟ ਤੇ ਐਪ ਦਾ ਨਾਮ ਹੈ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ ਡੌਟ ਕਾਮ। ਵੈਬਸਾਈਟ ਆਲਰੇਡੀ ਲਾਈਵ ਹੈ ਤੇ ਐਪ ਅਗਲੇ ਦੋ ਚਾਰ ਘੰਟਿਆਂ 'ਚ ਲਾਈਵ ਹੋ ਜਾਊਗੀ Google Play Google Play Store ਤੇ ਵੀ ਤੇ Apple App Store ਦੇ ਉੱਤੇ ਵੀ। ਜਿੱਦਾਂ ਹੀ ਆਪਾਂ ਇਸ ਨੂੰ ਖੋਲ੍ਹਦੇ ਹਾਂ, ਚਾਹੇ Google ਤੇ ਵੀ ਪਾਵਾਂਗੇ ਆਪਾਂ ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ ਡੌਟ ਕਾਮ, ਇਹ ਆਪਣੀ ਵੈਬਸਾਈਟ ਆ ਗਈ। ਇਸ ਵੈਬਸਾਈਟ ਪੰਜਾਬੀ ਤੇ ਅੰਗਰੇਜ਼ੀ ਦੋਨੋਂ ਭਾਸ਼ਾਵਾਂ ਦੇ ਵਿੱਚ ਹੈ। ਸਾਰੇ ਮੈਂ ਚਾਹੁੰਦਾ ਕਿ ਸਾਰੇ ਦੇਸ਼ ਤੱਕ ਇਹ ਵੀਡੀਓ, ਦੁਨੀਆ ਤੱਕ ਵੀਡੀਓ ਜਾਵੇ। ਆਪਾਂ ਇਸ ਨੂੰ ਇੰਗਲਿਸ਼ ਕਰ ਲੈਂਦੇ ਹਾਂ ਇਸ ਵੈਬਸਾਈਟ ਨੂੰ। ਸੋ ਜਿਵੇਂ ਤੁਸੀਂ ਦੇਖਦੇ ਹੋ ਸ਼ੁਰੂ ਹੋ ਜਾਂਦਾ। ਸਭ ਤੋਂ ਪਹਿਲਾਂ ਜਿਹੜੇ ਆਪਣੇ ਹੋਮ ਪੇਜ ਤੇ ਆ ਜਾਂਦੇ ਆਪਾਂ, ਹਾਂ, ਜਿਹੜਾ ਸਾਡਾ ਟਿਕਰ ਹੈ ਟਾਈਮ, ਕੱਲ੍ਹ ਤੋਂ ਮੁੱਖ ਸਮਾਗਮ, ਕੱਲ੍ਹ ਕੀਰਤਨ, ਸਾਰੇ ਜਿਹੜੇ ਆ ਨਗਰ ਕੀਰਤਨ ਉਹ ਅਨੰਦਪੁਰ ਸਾਹਿਬ ਪਹੁੰਚ ਰਹੇ, ਉਹ ਆ ਜਾਣਗੇ। ਇਸ ਦੇ ਵਿੱਚ events, tent cities, parkings, shuttle service, medical and health facilities, public utilities, ਇਹ ਸਾਰਾ ਕੁਝ ਹੈ। ਅਸੀਂ ਆਪਣੇ ਵੱਲੋਂ ਬਹੁਤ ਸਾਰੀ ਉੱਥੇ ਕੋਸ਼ਿਸ਼ਾਂ ਕਰ ਰਹੇ ਹਾਂ, ਬਹੁਤ ਸਾਰੀ ਪਾਰਕਿੰਗਸ ਬਣਾਈਆਂ, ਹਰ ਪਾਰਕਿੰਗ ਹਰ ਤਰ੍ਹਾਂ ਦੀ ਸੁਵਿਧਾ ਅਵੇਲੇਬਲ ਹੈ। ਪਹਿਲੀ ਵਾਰੀ ਇੱਕ ਟਰੈਕਟਰ ਟਰਾਲੀ ਸਿਟੀ ਬਣਾਈ ਗਈ ਹੈ, ਜਿੱਥੇ ਪੰਜਾਬ ਦੇ ਪਿੰਡਾਂ ਤੋਂ ਵੱਖ-ਵੱਖ ਜਿਹੜੇ ਟਰੈਕਟਰ ਟਰਾਲੀ ਆ ਰਹੇ ਆ ਉਹ ਆ ਕੇ ਸਜਣਗੇ। ਤਾਂ ਇਵੈਂਟਸ ਤੇ ਜਾਵਾਂਗੇ ਤਾਂ ਸਾਨੂੰ ਸਾਰੇ ਜਿਹੜੇ ਦਿਨ ਦੇ ਇਵੈਂਟਸ ਹੈ, ਡੇ ਇੱਕ, ਡੇ ਦੋ, ਡੇ ਤਿੰਨ, ਇੱਦਾਂ ਹੀ ਉਨੱਤੀ ਤਰੀਕ ਤੱਕ ਇਵੈਂਟ ਹੋਰ ਐਡ ਹੁੰਦੇ ਰਹਿਣਗੇ। ਜਿਵੇਂ ਪਹਿਲੇ ਦਿਨ ਤੇ ਆਉਂਦੇ ਤਾਂ ਆਰੰਭ ਅਖੰਡ ਪਾਠ ਸਾਹਿਬ ਦਾ, ਇਨੌਗਰੇਸ਼ਨ ਆਫ the exhibition, ਸਰਵ ਧਰਮ ਸੰਮੇਲਨ। ਇਹਦੇ ਵਿੱਚ ਤੁਸੀਂ ਲੋਕੇਸ਼ਨ, ਤੁਸੀਂ ਇਸ ਨੂੰ ਬੁੱਕਮਾਰਕ ਵੀ ਕਰ ਸਕਦੇ ਹੋ ਕੈਲੰਡਰ ਨੂੰ, ਤੁਸੀਂ ਇਸ ਨੂੰ ਕਿਸੇ ਨਾਲ ਸਾਂਝਾ ਵੀ ਕਰ ਸਕਦੇ ਹੋ। ਪਲੱਸ ਜਦੋਂ ਇਵੈਂਟ ਲਾਈਵ ਹੋਣਗੇ ਤੁਸੀਂ ਇਸ ਨੂੰ ਇੱਥੋਂ ਲਿੰਕ ਇਹਦਾ ਜਿਹੜਾ ਲਾਈਵ ਵਿਊ ਦਾ ਵੀ ਦੇਖ ਸਕਦੇ ਹੋ, ਜਿਹੜਾ ਜਿੱਥੇ ਜਿੱਥੇ ਤੁਸੀਂ ਜਾਣਾ ਚਾਹੋ ਉਸ ਦੀ ਉਹ ਵੀ ਦੱਸਿਆ ਕਿ ਸਪਿਰਿਚੁਅਲ ਹੈ, ਕਲਚਰਲ ਹੈ, ਹੈਰੀਟੇਜ ਹੈ, ਤਾਂ ਕਿ ਹਰ ਸੰਗਤ ਜਿੱਥੇ ਜਿਵੇਂ ਸੰਗਤ ਦੀ ਸ਼ਰਧਾ ਉੱਥੇ ਜਾ ਸਕਣ। ਇੱਦਾਂ ਹੀ ਫਿਰ ਆਪਾਂ ਜਦੋਂ ਆਉਂਦੇ ਹਾਂ ਅੱਗੇ ਤੁਸੀਂ ਆਉਂਗੇ ਜੀ ਟੈਂਟ ਸਿਟੀਜ਼। ਟੈਂਟ ਸਿਟੀਜ਼ ਦੇ ਵਿੱਚ ਉਸ ਦੀ ਬੁਕਿੰਗ ਦਾ ਵੀ ਹੈ ਤੇ ਨਾਲ ਨਾਲ ਉੱਥੇ ਕੀ ਕੀ ਸੁਵਿਧਾਵਾਂ ਹੈ, ਹਰ ਸੁਵਿਧਾਵਾਂ ਉਹ ਵੀ ਇਸ ਦੇ ਵਿੱਚ ਜਿਹੜੀਆਂ ਹੈ ਦੱਸੀਆਂ ਗਈਆਂ ਨੇ। Then we comes to parkings. ਤੀਹ ਪਾਰਕਿੰਗਾਂ ਅਸੀਂ ਬਣਾਈਆਂ, ਸਾਰੀਆਂ ਪਾਰਕਿੰਗਾਂ ਜਿਹੜੀਆਂ ਗੂਗਲ ਲਿੰਕ ਨੇ, ਹਰ ਪਾਰਕਿੰਗ ਦੀ ਕਿੰਨੀ ਕਪੈਸਿਟੀ ਹੈ, ਕਿੰਨੀ ਗੱਡੀਆਂ, ਤੇ ਜਦੋਂ ਇਹ ਪਾਰਕਿੰਗਾਂ ਲਾਈਵ ਹੋਣਗੀਆਂ ਤਾਂ ਕਿੰਨੇ ਕਿੱਥੇ ਕਿੰਨੀ ਗੱਡੀਆਂ, ਅਸੀਂ ਕੋਸ਼ਿਸ਼ ਕਰਾਂਗੇ ਉਹ ਵੀ ਲਾਈਵ ਡਾਟਾ ਵੀ ਅਪਡੇਟ ਕਰੀਏ ਆਪ ਜੀ ਨੂੰ through Google Maps and Map My India. Plus ਇਹ ਸ਼ਟਲ ਸਰਵਿਸਿਜ਼ ਹੈ, ਕੋਈ ਵੀ ਪਾਰਕਿੰਗ ਸਾਢੇ ਤਿੰਨ ਕਿਲੋਮੀਟਰ ਤੋਂ ਦੂਰ ਨਹੀਂ ਹੈ। ਟਰੈਕਟਰ ਟਰਾਲੀ ਸਿਟੀ ਤਾਂ ਸਿਰਫ ਇੱਕ ਕਿਲੋਮੀਟਰ ਦੂਰ ਹੈ ਤਖਤ ਸਾਹਿਬ ਤੋਂ ਤੇ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਸੱਤ ਸੌ ਮੀਟਰ ਦੂਰ।
ਅਨੰਦਪੁਰ ਸਾਹਿਬ ਦੇ ਬੱਸ ਸਟੈਂਡ ਤੋਂ ਸਿਰਫ ਦੋ ਸੌ ਮੀਟਰ ਦੂਰ। ਇੱਦਾਂ ਹੀ ਜਿਹੜਾ ਹੈ ਫਿਰ ਆਪਾਂ ਸ਼ਟਲ ਸਰਵਿਸਿਜ਼, ਜਦੋਂ ਤੁਸੀਂ ਪਾਰਕਿੰਗ ਤੇ ਆ ਜਾਂਦੇ ਹੋ ਤਾਂ ਉਸ ਤੋਂ ਅੱਗੇ ਜਾਣ ਲਈ ਸਾਡੇ ਕੋਲ ਸ਼ਟਲ ਸਰਵਿਸਿਜ਼ ਹੈ। ਉਹਦੇ ਵਿੱਚ ਅਸੀਂ ਪੰਜ ਸੌ ਈ ਰਿਕਸ਼ਾਸ ਤੇ ਪੈਂਹਠ ਜਿਹੜੀਆਂ ਮਿੰਨੀ ਬੱਸਾਂ ਉਹ ਅਸੀਂ ਅਰੇਂਜ ਕੀਤੀਆਂ, ਜੋ ਹਰ ਵਕਤ ਚੌਵੀ ਘੰਟੇ ਅਵੇਲੇਬਲ ਰਹਿਣਗੀਆਂ। ਜਿੱਥੇ ਤੁਹਾਡੀ ਸ਼ਰਧਾ, ਤੁਸੀਂ ਪਹਿਲਾਂ ਗੁਰਦੁਆਰਾ ਸੀਸਗੰਜ ਸਾਹਿਬ ਮੱਥਾ ਟੇਕਣਾ ਚਾਹੁੰਦੇ ਹੋ, ਤੁਸੀਂ ਪਹਿਲਾਂ ਲੰਗਰ ਛਕਣਾ ਚਾਹੁੰਦੇ ਹੋ, ਜਿੱਥੇ ਤੁਹਾਡੀ ਸ਼ਰਧਾ ਹੈ ਉਸ ਹਿਸਾਬ ਨਾਲ ਸੰਗਤ ਜਿਹੜੀ ਹੈ ਆਪ ਜੀ ਦੇ ਉਹ ਡਿਸਪੋਜ਼ਲ ਦੇ ਉੱਤੇ ਰਹਿਣਗੇ। ਮੈਡੀਕਲ ਐਂਡ ਹੈਲਥ, ਇਹ ਬੜਾ ਇੰਪੋਰਟੈਂਟ ਹੈ ਜੀ, ਕਿਉਂਕਿ ਲੱਖਾਂ ਦੀ ਤਾਦਾਦ ਸੰਗਤ ਨੇ ਆਉਣਾ, ਤਾਂ ਹਰ ਇੱਕ ਟੈਂਟ ਸਿਟੀ ਦੇ ਵਿੱਚ, ਹਰ ਇੱਕ ਪਾਰਕਿੰਗ ਦੇ ਵਿੱਚ, ਟਰੈਕਟਰ ਟਰਾਲੀ ਸਿਟੀ, ਅਸੀਂ ਜਿਹੜੇ ਹੋਰ ਵੀ ਲੋਕੇਸ਼ਨਸ ਤੇ ਉੱਨੀ ਆਮ ਆਦਮੀ ਕਲੀਨਿਕ ਬਣਾਏ ਹੈ। ਤੇ ਇਹ ਆਮ ਆਦਮੀ ਕਲੀਨਿਕਾਂ 'ਚ ਹਰ ਉਹ ਸਹੂਲਤ ਮੈਂ ਆਪ ਵੀ ਚੈੱਕ ਕਰਦਾ ਰਹੂੰਗਾ ਜੋ ਆਮ ਇੱਕ ਆਮ ਆਦਮੀ ਕਲੀਨਿਕ ਤੇ ਮਿਲਦੀ ਹੈ। ਫੋਰ ਐਗਜ਼ਾਮਪਲ ਦਵਾਈਆਂ, ਟੈਸਟ ਮੌਕੇ ਤੇ, ਬੀਪੀ ਚੈੱਕ, ਸ਼ੂਗਰ ਚੈੱਕ, ਉਹ ਸਭ ਇੱਥੇ ਅਵੇਲੇਬਲ ਹੋਣਗੀਆਂ। ਇਸ ਤੋਂ ਇਲਾਵਾ ਅਸੀਂ ਦੋ ਵੱਡੇ ਆਈ ਚੈੱਕਅਪ ਕੈਂਪ ਲਾ ਰਹੇ ਹਾਂ। ਤੇ ਇਹਨਾਂ ਆਈ ਚੈੱਕਅਪ ਕੈਂਪਾਂ ਦੀ ਖਾਸ ਗੱਲ ਇਹ ਹੈ ਕਿ ਇੱਕ ਲੱਖ ਸੰਗਤ ਦਾ ਸਾਡਾ ਟੀਚਾ ਹੈ, ਗੁਰੂ ਸਾਹਿਬ ਸਾਡੇ ਸਿਰਾਂ ਤੇ ਹੱਥ ਰੱਖਣ, ਆਸ਼ੀਰਵਾਦ ਦੇਣ ਆਪਣਾ, ਤਾਂ ਇੱਕ ਲੱਖ ਸੰਗਤ ਨੂੰ ਅਸੀਂ ਮੌਕੇ ਤੇ ਐਨਕਾਂ ਬਣਾ ਕੇ ਦੇ ਦਾਂਗੇ ਵਿਦਇਨ ਵਨ ਆਵਰ। ਉਹ ਵੀ ਅਸੀਂ ਕਰ ਰਹੇ ਹਾਂ। ਇੱਕ ਪੀਐਚਸੀ, ਇੱਕ ਸੀਐਚਸੀ, ਦੋ hospitals and a number of ambulances, advanced life saving units, ਹਰ ਜਗ੍ਹਾ ਟੈਂਟ ਸਿਟੀਜ਼, ਪਾਰਕਿੰਗ ਦੇ ਜਿਹੜੇ ਆਪਣੀ ਫਾਇਰ ਵੈਨਸ ਹੁੰਦੀਆਂ, ਸਾਰੀ ਜਿਹੜੀ ਸਾਰੀ ਗੱਡੀਆਂ ਜਿਹੜੀਆਂ, ਉਹ ਵੀ ਸਾਰਾ ਕੁਝ ਹੋਊਗਾ। ਹਰ ਤਰ੍ਹਾਂ ਦੀ ਮੈਡੀਕਲ ਫੈਸਿਲਿਟੀ ਦਾ ਧਿਆਨ ਰੱਖਿਆ ਗਿਆ। Then we come to public utilities ਜੀ। ਸਾਡੇ ਕੋਲ ਛੱਬੀ ਮੋਬਾਈਲ ਜਿਹੜੇ ਟਾਇਲਟ ਵੈਨਸ ਹੈ ਪੂਰੇ ਪਾਰਕਿੰਗਸ ਦੇ ਵਿੱਚ, ਪੂਰੇ ਸ਼ਹਿਰ 'ਚ, ਟਰੈਕਟਰ ਟਰਾਲੀ ਸਿਟੀ 'ਚ। ਇਸ਼ਨਾਨ ਦੀ ਵਿਵਸਥਾ ਵਾਸਤੇ ਵੀ ਅਲੱਗ ਜਿਹੜਾ ਹੈ ਬੰਦੋਬਸਤ ਕੀਤਾ ਗਿਆ ਹੈ। ਪਲੱਸ ਨੌਂ ਪਰਮਾਨੈਂਟ ਜਿਹੜੇ ਟਾਇਲਟ ਬਲਾਕਸ ਹੈ, ਹਰ ਟਾਇਲਟ ਬਲਾਕ ਹਰ ਇੱਕ ਘੰਟੇ ਬਾਅਦ ਸਾਫ਼ ਹੋਊਗਾ ਸੰਗਤ ਦੀ ਸਹੂਲਤ ਦੇ ਲਈ। ਪੂਰੇ ਸ਼ਹਿਰ ਦੇ ਵਿੱਚ ਅਸੀਂ C C T V cameras, L E D screen, public announcement system ਲਗਾਏ ਨੇ। ਇਹ ਇਸ ਵਿੱਚ ਫਿਰ ਜਿਹੜੇ ਤੁਹਾਡੇ ਟ੍ਰੈਫਿਕ ਡਾਇਵਰਸ਼ਨਸ ਹੈ, ਗੈਲਰੀਜ਼ ਹੈ, ਤੇ ਇਹ ਮੇਰੀ ਬੇਨਤੀ ਹੈ ਕਿ ਇਸ ਐਪ ਨੂੰ ਤੇ ਇਸ ਵੈਬਸਾਈਟ ਨੂੰ ਸਭ ਦੇ ਨਾਲ ਸਾਂਝਾ ਕਰ ਦਿਓ। ਅਨੰਦਪੁਰ ਸਾਹਿਬ ਤਿੰਨ ਸੌ ਪੰਜਾਹ ਡੌਟ ਕਾਮ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।